ਤਾਇਆ, ਅੱਜ ਤਾਂ ਜੀ ਕਰਦਾ ਵੀ ਚਾਹ ਪੀ ਚੱਲ।
ਚਾਹ ਪੀ ਚੱਲ।
ਅੱਗੇ
4 ਵਜੇ ਤੋਂ ਬਾਅਦ ਫਿਰ ਦੂਜੀ ਚਾਹ ਚੱਲ ਜੂਗੀ।
ਅੱਗੇ ਜੀ ਕਰਦਾ ਸੀ?
ਲੈ, ਅੱਗੇ ਤਾਂ ਭੈਣ ਦੀ ਦੂਜੀ ਵਾਰੇ ਆਉਂਦੀ ਸੀ।
ਇਹੋ ਜਿਹੇ ਥਾਵੇਂ ਬੈਠ ਨਹੀਂ ਸਕਦੇ ਜਿਵੇਂ ਆਪਾਂ ਹੁਣ ਬੈਠੇ ਆ, ਦਰਖਤਾਂ ਥੱਲੇ ਭੱਜਦੇ। ਲੈ ਵੀ ਸਵਾਦ ਪੂਰਾ ਬਣਿਆ ਪਿਆ ਬਾਬੇ, ਪੂਰਾ ਸਵਾਦ ਆਇਆ ਨਾ ਜਮਾ, ਜਿਵੇਂ ਕਹਿੰਦੇ ਹੁੰਦੇ ਨੇ ਤੀਆਂ ਲੱਗੀਆਂ ਪਈਆਂ ਨੇ, ਉਹ ਕੰਮ ਹੋਇਆ ਪਿਆ। ਮੀਂਹ ਦਾ ਆਨੰਦ ਆਪਾਂ ਹੀ ਮਾਣ ਸਕਦੇ ਹਾਂ, ਹਰ ਕੋਈ ਨਹੀਂ, ਕਿਉਂਕਿ ਜਿਹੜਾ ਮੀਂਹ 'ਚ ਭਿੱਜਦਾ ਉਹੀ ਮੀਂਹ ਦਾ ਆਨੰਦ ਮਾਣੂ। ਜਿਹੜਾ ਘਰੇ ਅੰਦਰ ਵੜ ਕੇ ਬਹਿ ਗਿਆ ਉਹ ਕੀ ਮੀਂਹ ਦਾ ਆਨੰਦ ਮਾਣੂ? ਹਨਾ, ਇੰਨਾ ਸੋਹਣਾ ਮੌਸਮ ਕਿਤੇ ਉਧਰ ਆਇਆ ਪਿਆ, ਕਿੰਨੇ ਚਿਰ ਬਾਅਦ ਮੀਂਹ ਪਿਆ। ਉਹ ਚੱਲਦੇ ਆਂ। So hello guys, good morning, welcome to my new vlog. ਕਿਵੇਂ ਹੋ ਸਾਰੇ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਸ਼ਾਮ ਦਾ ਟਾਈਮ, ਅੱਜ ਆਪਾਂ ਖੇਤ ਗੇੜਾ ਮਾਰਨ ਆ ਗਏ। ਵੈਸੇ ਆਉਣੇ ਤਾਂ ਆਪਾਂ ਡੇਲੀ ਬੇਸ ਹੀ ਆ, ਕਿਉਂਕਿ ਜੈਕੀ ਨੂੰ ਲੈ ਕੇ ਆਉਣੇ ਆ। ਇਹ ਇੱਕ ਸਾਰਾ ਦਿਨ ਘਰੇ ਅੰਦਰ ਰਹਿੰਦਾ, ਗਰਮੀ ਮੰਨਦਾ ਬਾਹਲੀ। ਇਹੋ ਜਿਹੇ ਵੇਲੇ ਜਦੋਂ ਠੰਡ ਹੋ ਜਾਂਦੀ ਹੈ ਤਾਂ ਖੇਤ ਲਿਆਉਣੇ ਆ। ਹੁਣ ਤੱਕ ਤਾਂ ਖਾਲੀ ਬਾਣ ਸੀਗੇ, ਭੱਜਿਆ ਫਿਰਦਾ ਸੀ, ਤਾਂ ਹੁਣ ਗਿੱਲੇ ਖਾਲਾਂ 'ਚ ਪਾਣੀ ਜਾਂ ਜੀਰੀ 'ਚ ਵੜ ਜਾਂਦਾ, ਤਾਂ ਕਰਕੇ ਸੁੱਕੇ ਬਾਣ 'ਚ ਲੈ ਕੇ ਆਇਆ ਸੀ। ਅੱਜ ਫੇਰ ਖਾਲ 'ਚ ਵੜ ਗਿਆ। ਬਸ ਇਹਦਾ ਇਹੀ ਕੰਮ ਆ। ਫਿਰ ਜਾ ਜਾ ਕੇ ਜਦੋਂ ਜਾਊਂਗਾ ਤਾਂ ਉਦੋਂ ਇਹਨੂੰ ਪਾਣੀ ਪੂਣੀ ਨਾਲ ਚੰਗੀ ਤਰ੍ਹਾਂ ਸਾਫ਼ ਕਰਕੇ ਲੈ ਕੇ ਜਾਊਂ, ਨਹੀਂ ਘਰੇ ਮੰਜੇ ਬਿਸਤਰਿਆਂ ਤੇ ਚੜ ਜਾਂਦਾ ਇਹ। ਆ ਦੇਖੋ, ਹੁਣ ਪੂਰਾ ਮਸਤੀ 'ਚ ਫਿਰਦਾ ਹੈ, ਭੱਜਾ ਕਿਤੇ ਉੱਧਰ ਜਾਊ ਕਿਤੇ ਉੱਧਰ। ਹੁਣ ਗਾਰੇ 'ਚ ਵੜ ਗਿਆ, ਕਿਉਂਕਿ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਸਾਰਾ ਦਿਨ ਵਿਚਾਰਾ ਅੰਦਰ ਰਹਿੰਦਾ, ਜੇ ਘੰਟਾ ਘੜੀ ਖੇਡ ਲੂ, 10-20 ਮਿੰਟ ਖੇਡ ਲੂ ਤਾਂ ਹਨਾ ਉਹ ਵੀ ਕੋਈ ਵੱਡੀ ਗੱਲ ਨਹੀਂ, ਤਾਂ ਉਹ ਵੀ ਜ਼ਰੂਰੀ ਆ ਖੇਡਣ ਵਾਸਤੇ, ਛਾਲਾਂ ਪੂਰੀਆਂ ਮਾਰਦਾ। ਤਾਂ ਮੇਨ ਗੱਲ ਇਹ ਆ ਵੀ ਅੱਜ ਮੀਂਹ ਦਾ ਮੌਸਮ ਆ, ਮੀਂਹ ਥੋੜਾ ਜਿਹਾ ਦੱਸਿਆ ਵੀ ਹੋਇਆ ਸੀ ਕੁਛ ਕੁ ਪਰਸੈਂਟ ਵਿੱਚ ਮੀਂਹ ਪਊਗਾ। ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੀਂਹ ਦੀ ਉਡੀਕ ਵੀ ਸੀ, ਕਿਉਂਕਿ 1 ਵਜੇ ਤੋਂ ਲੈ ਕੇ 3 ਦੇ ਵਿੱਚ ਵਿੱਚ, 1 ਤੋਂ ਲੈ ਕੇ 3 ਵਜੇ ਦੇ ਵਿੱਚ ਵਿੱਚ ਮੀਂਹ ਦੱਸਿਆ ਹੋਇਆ ਸੀ ਵੀ ਚੱਲ ਪੈ ਜੂ, ਪਰ ਦਿਨੇ ਕੋਈ ਮੀਂਹ ਦਾ। ਟਿਕ ਜਾ। ਤਾਂ ਪੂਰਾ ਛੇੜਖਾਨੀਆਂ ਪੂਰੀਆਂ ਕਰਦਾ ਵੀ 3 ਵਜੇ ਤੱਕ ਮੀਂਹ ਪਊਗਾ। ਉਡੀਕ ਪੂਰੀ ਸੀ ਪਰ ਪਿਆ ਨਹੀਂ। ਤਾਂ ਹੁਣ ਸ਼ਾਮ ਨੂੰ ਵੀ ਦੇਖਿਆ ਤਾਂ ਕੋਈ ਮੀਂਹ ਦਾ ਮਾਹੌਲ ਨਹੀਂ ਸੀ। ਵੈਸੇ ਠੰਡ ਜੀ ਤਾਂ ਹੈਗੀ ਆ, ਬੱਦਲਬਾਈ ਵੀ ਕੋਈ ਐ ਹੈ ਨਹੀਂ ਵੀ ਹਨਾ ਵੀ ਕਾਲੀ ਘਟਾ ਹੋਈ ਪਈ ਹੋਵੇ, ਛਾਈ ਪਈ ਹੋਵੇ, ਵੀ ਮੀਂਹ ਦੀ ਉਮੀਦ ਹੋਵੇ। ਕੋਈ ਕੋਈ ਕਣੀ ਡਿੱਗਣ ਲੱਗ ਗਈ। ਕਣੀ ਬਹੁਤ ਸੋਹਣੀ ਲੱਗਦੀ ਹੈ, ਹੁਣ ਨਜ਼ਾਰਾ ਜਿਹਾ ਆਉਂਦਾ ਜਦੋਂ ਕਣੀ ਡਿੱਗਦੀ ਹੈ, ਕਿਉਂਕਿ ਗਰਮੀ ਨੇ ਯਾਰ ਐਤਕੀ ਬਹੁਤ ਫੂਕਿਆ। ਪਿਛਲੀ ਵਾਰ ਤਾਂ ਜਦੋਂ 42 43 ਡਿਗਰੀ ਟੈਂਪਰੇਚਰ ਹੁੰਦਾ ਸੀ, ਜਿਹੜੇ ਦਿਨ ਹੋ ਜਾਂਦੀ ਸੀ ਤਾਂ ਅਗਲੇ ਦਿਨ ਜਾਂ ਆਥਣ ਨੂੰ ਮੀਂਹ ਪੈ ਜਾਂਦਾ ਸੀ। ਐਤਕੀ ਤਾਂ ਜਿਹੜੀ ਔੜ ਆ ਲੰਬੀ ਚੱਲ ਗਈ, ਗਰਮੀ ਪੂਰੀ ਫੁੱਲੀ ਪਈ ਐ ਐਤਕੀ। ਹਾਂ ਪੁੱਤ, ਕੀ ਭਾਲਦਾ? ਹੁਣ ਪੂਰਾ ਮਸਤ ਆ, ਹੁਣ ਭੂਰ ਵੀ ਪੈਂਦੀ ਐ, ਹਵਾ ਵੀ ਠੰਡੀ ਚੱਲਦੀ ਐ। ਦੇਖ, ਆਹਾ ਹਾ, ਦੇਖੋ ਕਿਵੇਂ ਆ ਮਗਰੋਂ ਸਾਰਾ। ਹੁਣ ਘਰੇ ਜਦੋਂ ਲੈ ਗਿਆ ਬੱਸਾਂ ਹੀ ਕਦੇ ਮੰਜੇ ਤੇ ਚੜ ਗਿਆ, ਕਦੇ ਬੈੱਡ ਤੇ ਚੜ ਗਿਆ, ਕੱਪੜੇ ਸਾਰੇ ਖਰਾਬ ਕਰੂ। ਤਾਂ ਕੱਲ ਤੈਨੂੰ ਮੈਂ ਮੋਟਰ ਤੇ ਨਮਾ ਕੇ ਲੈ ਗਿਆ ਸੀ ਖਾਲ 'ਚ, ਤਾਂ ਅੱਜ ਇਹ ਖਾਲ ਦਾ ਪਾਣੀ ਖੈਰ ਸਾਫ਼ ਤਾਂ ਨਹੀਂ, ਪਰ ਫੇਰ ਵੀ ਨਮਾ ਲਾਂਗੇ ਇਹਨੂੰ। ਆ ਜਾ ਉਰੇ, ਆ ਜਾ, ਆ ਜਾ, ਆ ਜਾ। ਹਾਂ, ਉਰੇ ਖੜ ਕੇ ਭੌਂਕ ਲੈ। ਉਰੇ ਮੈਂ ਤੇਰੇ ਫਿੱਡੇ ਲਾਉਂ ਉਰੇ। 8 ਵੱਜ ਗਏ ਸਵੇਰ ਦੇ, 7:45 ਵਜੇ ਮੀਂਹ ਆ ਗਿਆ ਸੀ। ਅੱਜ ਸਵੇਰ ਦਾ ਮੌਸਮ ਧੁੰਦਾ ਧਾਰ, ਸਵੇਰ ਦਾ ਗਰਮੀ ਹੈਗੀ ਸੀ 4 ਵਜੇ ਤੋਂ ਲੈ ਕੇ 6 ਵਜੇ ਤੱਕ। 7 ਵਜੇ ਦੇ ਠੰਡੀ ਕੁ ਹਵਾ ਚੱਲਣ ਲੱਗ ਗਈ, ਬੱਦਲਬਾਈ ਜੀ ਪੂਰੀ ਛਾਈ ਹੋਈ ਸੀ, ਪਰ ਹੁਣ ਕਣੀਆਂ ਪੈਂਦੀਆਂ ਨੇ, ਮੀਂਹ ਪੈਂਦਾ ਦੇਖੋ। ਅੱਜ ਥੋੜੀ ਜਿਹੀ ਗਰਮੀ ਤੋਂ ਰਾਹਤ ਮਿਲੀ, ਅੱਜ ਸ਼ਾਂਤੀ ਮਿਲੀ ਆ। 45 ਵੀ ਚੱਲ ਪਏ, ਸਾਰੀ ਗਲੀ ਤੁਸੀਂ ਦੇਖ ਸਕਦੇ ਹੋ ਗਿੱਲੀ ਹੋ ਗਈ, ਵਧੀਆ ਕੱਪੜੇ ਭਿਉਂ ਮੀਂਹ ਪੈ ਗਿਆ।
ਦੇਖੋ, ਅੱਜ ਤਾਂ ਰੱਬ ਨੇ ਬਈ ਦਿਲ ਦੀ ਗੱਲ ਸੁਣ ਲਈ, ਕਹੇ ਤੀ ਵੀ ਝੜੀ ਲਾ ਦੇ, ਮੀਂਹ ਬਾਹਲਾ ਨਾ ਪਾਈ, ਬਸ ਝੜੀ ਲਾ ਕੇ ਰੱਖ। ਝੜੀ ਲਾਈ ਹੋਈ ਐ, ਮੀਂਹ ਆ ਜਾਂਦਾ ਹਟ ਜਾਂਦਾ, ਪੈ ਜਾਂਦਾ ਹਟ ਜਾਂਦਾ, ਪੈ ਜਾਂਦਾ ਹਟ ਜਾਂਦਾ। ਇਦਾਂ ਮੌਸਮ ਰਹੇ ਹਫਤਾ, ਆਨੰਦ ਹੀ ਆ ਜੇ। ਨਹੀਂ ਤਾਂ ਗਰਮੀ ਨੇ ਮਚਾ ਰੱਖੇ ਸੀ, ਫੂਕ ਰੱਖੇ ਸੀ। ਤਾਂ ਹੁਣ ਮੀਂਹ ਪੈਂਦੇ ਚ ਬੜਾ ਨਜ਼ਾਰਾ ਆਉਂਦਾ। ਅਚਾਰ ਲੈ ਕੇ ਆਉਣਾ ਸੀ ਗਾਈਆਂ ਵਾਸਤੇ, ਤਾਂ ਕੈਂਸਲ ਹੋ ਗਿਆ। ਹੁਣ ਡੈਡੀ ਕਹਿੰਦਾ ਸਾਡੀ ਰੋਟੀ ਫੜਾ ਜਾ, ਹੁਣ ਮੀਂਹ ਪੈਂਦੇ ਚ ਰੋਟੀ ਫੜਾ ਕੇ ਆਉਣਾ ਆਪਾਂ। ਹੁਣ ਤਾਂ ਐਂ ਲੱਗਦਾ ਜਿਵੇਂ ਕੁੱਲੂ ਮਨਾਲੀ ਫਿਰਦੇ ਹੁੰਦੇ ਆ। ਠੰਡੀ ਠਾਰ ਹਵਾ ਸੀਤ ਚੱਲਦੀ ਆ, ਕਣੀਆਂ ਪੈਂਦੀਆਂ ਨੇ, ਮੀਂਹ ਪੈਂਦਾ। ਆਪਾਂ ਖੇਤ ਆ ਗਏ ਬਈ ਰੋਟੀ ਲੈ ਕੇ। ਬਾਹਲਾ ਮੀਂਹ ਸੀ, ਸਾਰੇ ਭਿੱਜ ਗਏ ਕੱਪੜੇ, ਤੁਸੀਂ ਦੇਖ ਸਕਦੇ ਹੋ ਪੂਰੀ ਕੱਪੜੇ ਸਾਰੇ ਭਿਉਂਤੇ ਪਏ ਆ। ਖਤਰਨਾਕ ਕੰਮ, ਰਸਤੇ ਵਿੱਚ ਪਾਣੀ ਬਹੁਤ ਖੜਾ ਸੀ। ਦੇਖੋ ਇਹ ਖੇਤ ਦਾ ਮਾਹੌਲ, ਆਪਾਂ ਖੇਤ ਕੋਠੇ ਦੇ ਵਿੱਚ ਆ ਗਏ, ਸਕੂਟਰੀ ਤੇ ਆਏ ਆਪਾਂ, ਤੇ ਮੋਟਰਸਾਈਕਲ ਪਹਿਲਾਂ ਦਾ ਖੜਾ, ਟਰੈਕਟਰ ਵੀ ਪਹਿਲਾਂ ਦਾ ਖੜਾ। ਤੇ ਆਹ ਰੋਟੀ ਬੋਰੀ ਚ ਲਪੇਟ ਕੇ ਲਿਆਂਦੀ, ਨਾਲ ਪਾਣੀ ਆ। ਤਾਂ ਮੀਂਹ ਹਟਦੇ ਵੀ ਸਕਦੀ, ਪਰ ਮੀਂਹ ਦੇ ਵਿੱਚ ਭੁੱਖ ਬਹੁਤ ਲੱਗਦੀ ਹੈ ਕੰਮ ਕਰਨ ਵਾਲੇ ਬੰਦੇ ਨੂੰ, ਤਾਂ ਇਹ ਚੀਜ਼ ਦਾ ਆਪਾਂ ਨੂੰ ਖਾਸ ਧਿਆਨ ਰੱਖਣਾ ਪੈਂਦਾ। ਦੇਖੋ ਅੱਜ ਤਾਂ ਬਰਸਾਤ ਦੇ ਵੱਟ ਕੱਢਤੇ, ਆਹ ਵੀ ਸਾਰਾ ਭਰ ਗਿਆ। ਇਹ 'ਚ ਜੀਰੀ ਲਾਉਣ ਵਾਲੀ ਆ ਸਾਹਮਣੇ 'ਚ, ਆਹ ਕੀਲਾ ਜਿਹਦੇ ਵਿਚਾਲੇ ਵੱਟ ਪਈ ਪਈ ਆ ਟਰਾਲੀ ਦੇ ਨਾਲ। ਲਓ ਜੀ, ਟਾਈਮ ਹੋ ਗਿਆ 10:30, ਮੀਂਹ ਹਜੇ ਵੀ ਪਈ ਜਾਂਦਾ ਹੈ। ਤੇ ਤੁਸੀਂ ਦੇਖ ਲਓ ਬਾਹਰੇ ਝੜੀ ਲੱਗੀ ਪਈ ਹੈ। ਸਵੇਰ 7 ਵਜੇ, 7:30 ਵਜੇ ਦਾ ਲੱਗਿਆ, 7:45 ਵਜੇ, 7:45 ਵਜੇ ਮੀਂਹ ਪੈਣ ਲੱਗ ਗਿਆ ਸੀ। ਤਾਂ ਉਸ ਤੋਂ ਬਾਅਦ ਮੀਂਹ ਪੂਰੇ ਮੀਂਹ ਪੈਂਦੇ ਜੀ ਆਪਾਂ ਖੇਤ ਰੋਟੀ ਲੈ ਕੇ ਆਏ ਸੀ ਤਾਂ ਉਹਨਾਂ ਦੀ, ਕਿਉਂਕਿ ਭੁੱਖ ਤਾਂ ਲੱਗਦੀ ਹੈ, ਮੀਂਹ ਦਾ ਐ ਨਹੀਂ ਪਤਾ ਹਟੇ ਨਾ, ਸਾਰਾ ਦਿਨ ਨਾ ਹਟੇ ਕਿ ਨਹੀਂ। ਤਾਂ ਆ ਤਾਂ ਬੈਠਾ ਇੱਧਰ ਚਾਹ ਪੀ ਜਾਂਦਾ, ਤੇ ਹੁਣ ਚਾਹ ਪੀਂਦੇ ਆ।
ਹਾਂ।
ਪਹਿਲਾਂ ਸਵੇਰੇ ਰੋਟੀ ਖਾਧੀ, ਤਾਂ ਮੀਂਹ ਪੈਂਦੇ ਜੀ। ਹੁਣ ਜਿਹੜਾ ਆਹ ਵਾਹਣ ਆਪਣਾ ਹਨਾ ਕੱਦੂ ਕੀਤਾ ਹੋਇਆ ਇਹਦੀਆਂ ਸਾਰੀਆਂ ਵੱਟਾਂ ਮੀਂਹ ਪੈਂਦੇ ਚ ਹੀ ਪੋਚ ਕੇ ਆਏ ਆ। ਇੱਕ ਤਾਂ ਮੀਂਹ ਪੈਂਦੇ ਚ ਇਹ ਨਹੀਂ ਯਾਰ ਠੰਡਾ, ਦਮ ਨਹੀਂ ਚੜਦਾ, ਦਮ ਲੈਣ ਦੀ ਲੋੜ ਨਹੀਂ। ਚੱਲ ਕਣੀਆਂ ਤਾਂ ਪਈ ਜਾਂਦੀਆਂ ਨੇ, ਹੁਣ ਜਦੋਂ ਭਿੱਜੀ ਗਏ ਹਨਾ ਫਿਰ ਬੈਠਣਾ ਵੀ ਕਾਹਦੇ ਵਾਸਤੇ ਆ। ਤਾਂ ਕਹਿੰਦਾ ਵੀ ਹੁਣ ਭਿੱਜੇ ਤਾਂ ਪਈਆਂ, ਵੀ ਹੁਣ ਬੈਠਣ ਦੀ ਕੀ ਲੋੜ ਆ। ਕਹਿੰਦਾ ਜਿਹੜਾ ਕੰਮ ਹੈਗਾ ਉਹ ਠੰਡੇ ਠੰਡੇ ਕਰ ਦੇਣਾ, ਕੀ ਪਤਾ ਇਹ ਤੋਂ ਬਾਅਦ ਇਹਦਾ ਰੱਬ ਹੈ, ਇਹ ਤੋਂ ਬਾਅਦ ਚੂੜੀ ਕੱਸਦੇ ਹਵਾ ਨਾ ਹੀ ਛੱਡੇ, ਗਰਮਾਇਸ਼ ਕਰਦੇ ਕੁਲਾ ਤੇ ਹਿਊਮਸ ਜੀ ਹੋ ਜੇ। ਤਾਂ ਹੁਣ ਚਾਹ ਪੀਂਦੇ ਆ, ਇਹ ਤੋਂ ਬਾਅਦ ਦੇਖਦੇ ਆ ਉਧਰਲੇ ਖੇਤ ਜਾਂਦੇ ਆ ਵੀ ਕੀ ਬਣਦਾ। ਉਧਰ ਵੀ ਡੈਡੀ ਕੱਦੂ ਕਰਨ ਗਿਆ ਹੋਇਆ ਆ ਵੀ। ਤਾਂ ਆਹ ਚਾਹ ਦੀਆਂ ਚੁਸਕੀਆਂ ਲੈ ਰਿਹਾ ਹੈ।
ਹੂੰ। ਹਾਂ।
ਅੱਜ ਤਾਂ ਚਾਹ ਵੀ ਘਿਓ ਵਰਗੀ ਲੱਗਦੀ ਹੈ ਕਿ ਨਹੀਂ?
ਜਮਾ। ਹਾਂ।
ਆਹ ਦੇਖੋ ਬਈ ਚਾਹ ਬਾਟੀਆਂ ਦੇ ਵਿੱਚ। ਅੱਗੇ ਤਾਂ ਚਾਹ ਐਂ ਜੇ ਪੀਂਦੇ ਗਰਮੀ ਜੀ ਗਰਮੀ ਜੀ, ਅੱਜ ਤਾਂ ਨਜ਼ਾਰਾ ਆਇਆ ਪਿਆ।
ਅੱਜ ਤੱਕ ਇੱਕੋ ਇੱਕ ਚੀਜ਼ ਖੁਸ਼ ਆ ਅੱਜ, ਇੱਕੋ ਇੱਕ ਚੀਜ਼ ਖੁਸ਼ ਆ, ਦਰਖਤਾਂ ਤੋਂ ਲਾ, ਜਾਨਵਰਾਂ ਤੋਂ ਲਾ, ਹਨਾ, ਡੰਗਰਾਂ ਤੋਂ ਲਾ, ਪਰਮਾਤਮਾ ਸਭ ਨੂੰ ਖੁਸ਼ ਕਰ ਦਿੰਦਾ ਜਿਹੜਾ ਹਨਾ।
ਸਾਰੇ ਖੁਸ਼ ਨੇ। ਸਾਡਾ ਸਿਸਟਮ ਹੋਰ ਆ, ਜਦੋਂ ਮੀਂਹ ਆ ਗਿਆ ਲੋਕ ਤਾਂ ਅੰਦਰ ਵੜਦੇ ਨੇ ਵੀ ਭਿੱਜ ਨਾ ਜਾਈਏ, ਮੀਂਹ ਹਟੇ ਤੋਂ ਜਾਵਾਂਗੇ। ਅਸੀਂ ਭਿੱਜਦੇ ਹਾਂ, ਅਸੀਂ ਮੀਂਹ ਦੇ ਵਿੱਚ ਖੜਦੇ ਨਹੀਂ, ਜਦੋਂ ਧੁੱਪ ਨਿਕਲ ਗਈ ਉਦੋਂ ਅੰਦਰ।
ਹਾਂਜੀ।
ਉਹ ਜਦੋਂ ਲੋਕ ਬਾਹਰੇ ਉਦੋਂ ਅਸੀਂ ਅੰਦਰ, ਜਦੋਂ ਅਸੀਂ ਅੰਦਰ ਉਦੋਂ ਲੋਕ ਬਾਹਰੇ। ਤਾਂ ਇਹ ਸਿਸਟਮ ਦਾ ਚਾਹ ਹੋ ਰਹੀ ਦਾ।
ਲੋਕ ਬਾਰੇ ਚਾਹ ਤਾਂ ਡੈਡੀ ਪੀ।
11 ਵੱਜ ਗਏ ਵੀ, 11 ਵਜੇ ਆਪਾਂ ਖੇਤੋਂ ਆਪਣਾ ਕੰਮ ਫਾਈਨਲ ਕਰਕੇ ਚਾਲੇ ਪਾ ਤੇ। ਮੀਂਹ ਹਜੇ ਪਈ ਜਾਂਦਾ ਤੇ 45 ਚੱਲੀ ਜਾਂਦੇ ਆ ਤੇ ਭੂਰ ਜੀ ਪਈ ਜਾਂਦੀ ਆ। ਤਾਂ ਹੁਣ ਚੱਲੇ ਆਪਾਂ ਘਰੇ, ਕਿਉਂਕਿ ਹੁਣ ਚਾਹ ਲੈ ਕੇ ਆਉਣੇ ਆ, ਨਾਲੇ ਲਿਆਉਣਾ ਚਾਹ, ਨਾਲੇ ਰੇੜੀ ਲੈ ਕੇ ਆਉਣਾ, ਚਾਰ ਚੂਰ ਲੈ ਕੇ ਜਾਵਾਂਗੇ। ਲੈ ਵੀ ਸਵਾਦ ਪੂਰਾ ਬਣਿਆ ਪਿਆ ਬਾਬੇ, ਪੂਰਾ ਸਵਾਦ ਆਇਆ ਨਾ ਜਮਾ, ਜਿਵੇਂ ਕਹਿੰਦੇ ਹੁੰਦੇ ਨੇ ਤੀਆਂ ਲੱਗੀਆਂ ਪਈਆਂ ਨੇ, ਉਹ ਕੰਮ ਹੋਇਆ ਪਿਆ। ਤਾਂ ਹੁਣ ਘਰੇ ਜਾ ਕੇ ਆਪਾਂ ਰੇੜੀ ਲੈ ਕੇ ਆਉਣੇ, ਪਰ ਮੀਂਹ ਦਾ ਆਨੰਦ ਆਪਾਂ ਹੀ ਮਾਣ ਸਕਦੇ ਹਾਂ, ਹਰ ਕੋਈ ਨਹੀਂ, ਕਿਉਂਕਿ ਜਿਹੜਾ ਮੀਂਹ 'ਚ ਭਿੱਜਦਾ ਉਹੀ ਮੀਂਹ ਦਾ ਆਨੰਦ ਮਾਣੂ, ਜਿਹੜਾ ਘਰੇ ਅੰਦਰ ਵੜ ਕੇ ਬਹਿ ਗਿਆ ਉਹ ਕੀ ਮੀਂਹ ਦਾ ਆਨੰਦ ਮਾਣੂ। ਹਨਾ, ਇੰਨਾ ਸੋਹਣਾ ਮੌਸਮ ਕਿਤੇ ਧਰਿਆ ਪਿਆ, ਕਿੰਨੇ ਚਿਰ ਬਾਅਦ ਮੀਂਹ ਪਿਆ। ਉਹ ਚੱਲਦੇ ਆਂ। ਸਵਾਦ ਦੇਖੋ ਤੁਸੀਂ ਆਉਂਦਾ, ਆਹਾ ਹਾ, ਸੜਕਾਂ ਤੇ ਪਾਣੀ ਖੜਾਤਾ। ਜਿਹੜੇ ਬਾਣਾਂ ਦੇ ਵਿੱਚ ਪਾਣੀ ਸੀਗਾ, ਮੋਟਰਾਂ ਚੱਲੀਆਂ ਹੋਈਆਂ ਸੀ, ਤੇ ਉਹਨਾਂ ਦੇ ਵਿੱਚ ਵੀ ਪੂਰਾ ਫੁੱਲ ਪਾਣੀ ਕਰਤਾ। ਜਿਹੜੇ ਬਾਣਾ ਵਾਹੇ ਹੋਏ ਸੀ, ਸੁੱਕੇ ਪਏ ਸੀ, ਉਹ ਵੀ ਪੂਰੇ ਗਿੱਲੇ ਕਰਤੇ। ਟੋਈ ਬਾਹਲੇ ਵੱਡੇ ਨੇ ਸੜਕ ਜੀ। ਤੇ ਪਰ ਮੌਸਮ ਦਾ ਕਿਆ ਨਜ਼ਾਰਾ ਦੇਖੋ, ਦਰਖਤ ਕਿੰਨੇ ਸੋਹਣੇ ਹੋਏ ਪਏ ਨੇ, ਹਰੇਵਾਈ ਮਾਰਦੀ ਆ। ਇਹੋ ਜਿਹੇ ਮੌਸਮ ਦੇ ਵਿੱਚ ਤਾਂ ਨਾ ਉਹੀ ਮਨ ਖੁਸ਼ ਹੁੰਦਾ। ਪਰ ਆਪਾਂ ਇਹੋ ਜਿਹੇ ਮੀਂਹ ਦੇ ਵਿੱਚ ਅੰਦਰ ਬੈਠ ਨਹੀਂ ਸਕਦੇ। ਲੋਕ ਪਤਾ ਨਹੀਂ ਕਿਵੇਂ ਅੰਦਰ ਵੜ ਕੇ ਬਹਿ ਜਾਂਦੇ ਨੇ, ਜਦੋਂ ਇੰਨੀ ਗਰਮੀ ਦੇ ਬਾਅਦ ਇੰਨੀ ਠੰਡ ਪੈ ਜੇ। ਆ ਕਿਉਂ ਬਾਬਾ?
ਵੀਡੀਓ ਬਣਾਉਂਦਾ ਜਾ ਰਿਹਾ ਹੈ।
ਹੋਰ
ਰਹਿ ਗਿਆ ਆਪਾਂ ਵੀ ਉੱਥੀ ਹੈ ਨਾ।
ਹਾਂ, ਤੂੰ ਹੀ ਧਰ ਕੇ ਆਇਆ ਦੀ, ਧਰ ਕੇ ਆਇਆ ਦੀ। ਐਂ ਕਹੇ ਤੈਨੂੰ ਵੀ ਉੱਥੇ 45 ਕੋਲੇ ਉੱਥੇ ਧਰ ਦੀ,
ਲੈ ਜਿੰਦੇ ਨਹੀਂ ਲਾਇਆ।
ਉਹਨੂੰ ਕਹਿ ਦੇ ਫਿਰ।
ਉਹ ਜਿੰਦਾ ਭੁੱਲਿਆ ਆਇਆ ਸੀ, ਉਹ ਤੇ ਕੁੰਡਾ ਲੱਗਿਆ ਹੋਇਆ। ਚੰਗਾ ਭੁੱਲ ਗਏ ਅਸੀਂ,
ਜਿੰਦਾ ਲਾਉਣਾ ਆ। ਮਾੜਾ ਚਾਬੀ ਦੇਖ ਲੈ ਕਿਤੇ ਜੇਬ 'ਚ ਹੀ ਨਾ
ਭੁੱਲ ਗਏ
ਕਿਤੇ, ਫੇਰ ਮੁੜ ਕੇ ਆਉਣਾ ਪੈ ਜੇ। ਮਾੜਾ ਇੱਕ ਦੇਖ ਲੈ ਉੱਤਰ ਕੇ।
ਹਾਂ ਖੜ ਜਾ,
ਖੜ ਜਾ ਬਾਬਾ, ਚਾਬੀ ਆਈ ਨਹੀਂ ਪਤਾ ਇਹਦੇ ਕੋਲੇ ਹੋਵੇ। ਚੱਲ ਦੇਖ ਆਈ, ਮੈਂ ਲੈ ਕੇ ਆਉਣਾ ਰੇੜੀ ਦਾ ਆ। ਦੇਖੋ ਕਿਆ ਬਾਤ ਆ ਜੀ, ਕਿਆ ਬਾਤ ਆ, ਸਵਾਦ ਆਈ ਜਾਂਦਾ ਬਾਬੇ ਅੱਜ, ਇੰਨਾ ਕੁ ਸਵਾਦ ਆਈ ਜਾਂਦਾ ਨਾ, ਤੁਹਾਨੂੰ ਦੱਸ ਹੀ ਨਹੀਂ ਸਕਦੇ, ਬਿਆਨ ਹੀ ਨਹੀਂ ਕਰ ਸਕਦੇ। ਉਰੇ ਆਈ, ਉਰੇ। ਉਹ ਵਾਓ ਯਾਰ, ਪਤਾ ਹੀ ਨਹੀਂ ਲੱਗਦਾ। ਦੇਖੋ, ਵਾਓ, ਦੇਖੋ ਇਹ ਆ ਆਪਣੇ ਗਲੀਆਂ ਦਾ ਹਾਲ ਹੈ। ਜੇ ਮੀਂਹ ਥੋੜਾ ਜਿਹਾ ਵੀ ਜ਼ਿਆਦਾ ਪੈ ਜੇ ਤਾਂ ਆਹ ਸਿਸਟਮ ਬਣ ਜਾਂਦਾ। ਇਹਦਾ ਨਿਕਾਸ ਨਹੀਂ ਹੋਇਆ। ਬਹੁਤ ਵਾਰੀ ਸਰਕਾਰਾਂ ਨੂੰ ਕਹਿ ਕੇ ਜ਼ੋਰ ਲਾ ਵਰਤ ਸਕਦੇ ਹੋ। ਦੇਖੋ ਯਾਰ, ਗੱਲਾਂ ਬਾਤਾਂ ਵੱਖਰੀਆਂ ਨੇ। ਕਿਆ ਬਾਤ ਆ ਬਈ, ਸਵਾਦ ਆ ਬਾਬੇ, ਸਵਾਦ। ਇਹ ਤਾਂ ਜ਼ਿੰਦਗੀ ਦਾ ਸਵਾਦ ਹੁੰਦਾ। ਜੇ ਸਵਾਦ ਹੁਣ ਨਾ ਲਏ ਤਾਂ ਫਿਰ ਕਿਹੜਾ ਬੁੜੇ ਹੋ ਕੇ ਲਵਾਂਗੇ, ਹਨਾ। ਮਜ਼ਾ ਦਾ ਮੀਂਹ ਪਿਆ। ਚੱਲ ਐਂ ਵੀ ਕਈ ਵਾਰੀ ਇਦਾਂ ਦਾ ਸਾਲ ਆ ਜਾਂਦਾ ਵੀ ਕਈ ਵਾਰ, ਹਨਾ, ਜਿਵੇਂ ਪਰਤੀ ਥੋੜੇ ਜਦੋਂ ਗਰਮੈਸ਼ ਹੋ ਜਾਂਦੀ ਉਦੋਂ ਮੀਂਹ ਪੈਂਦਾ, ਜਦੋਂ ਗਰਮੈਸ਼ ਹੋ ਜਾਂਦੀ ਉਦੋਂ ਮੀਂਹ ਪੈ ਜਾਂਦਾ। ਪਰ ਐਤਕੀ ਤਾਂ ਮੀਂਹ ਪਿਆ ਨਹੀਂ। ਚਲੋ ਤਾਂ ਮੰਨੀ ਗੱਲ ਵੀ ਜਦੋਂ ਚੌਥੇ ਪੰਜਵੇਂ ਦਿਨ ਹੀ ਮੀਂਹ ਪੈ ਗਿਆ ਨਾ, ਫਿਰ ਤਾਂ ਕੀ ਭਿੱਜਣ ਦੀ ਬਾਹਲੀ ਲੋੜ ਹੁੰਦੀ ਆ। ਪਰ ਜਦੋਂ ਮਸਾਂ ਮੀਂਹ ਪਿਆ ਯਾਰ, ਉਹ ਤਾਂ ਨਜ਼ਾਰੇ ਲੈਣੇ ਚਾਹੀਦੇ ਨੇ। ਫਿਰ ਕਿਹੜਾ ਹੁਣ ਬੁੱਢੀ ਉਮਰ ਦੇ ਵਿੱਚ ਜਾ ਕੇ ਨਜ਼ਾਰੇ ਲੈਣੇ ਨੇ ਆਪਾਂ। ਮਾਸੀ ਹੋਰੀਆਂ ਮੈਨੂੰ ਲੱਗਦਾ ਕੁਛ ਸਿਉਂ ਹੀ ਜਾਂਦੀਆਂ ਨੇ। ਤਾਂ ਆ ਗਏ ਆਪਾਂ ਆਪਣੇ ਘਰ।
ਵਾਓ, ਗੇਟ ਲੱਗਿਆ ਪਿਆ। ਚੱਲ ਪੁੱਤ ਇੱਧਰ ਓਏ। ਓ ਮੇਰਾ ਸ਼ੇਰ ਨਹੀਂ, ਮੇਰਾ ਸ਼ੇਰ ਲਫਾਫਿਆਂ ਨੂੰ ਬੜਾ ਫੜਦਾ ਮੇਰਾ ਸਾ। ਓਏ ਹਾਂ, ਇਹ ਤੋਂ ਵੱਢ ਕੇ ਦੇ ਦੇ ਇੱਕ।
ਪਿੱਛੇ ਪੈ ਗਿਆ ਸੀ ਉਹਦੇ ਮੇਰੇ ਜਿੱਦੇ ਮੇਰੇ ਹਾਂ, ਉਹਦੀ ਲੱਤ ਫੜ।
ਉਹ ਜਵਾਕ ਡਿੱਗ ਪੈਣਾ ਦੀ ਉੱਤੇ ਤੋਂ। ਅੱਜ ਪਤਾ ਨਹੀਂ ਉਹਦੇ ਕੋਲ ਲੱਸੀ ਦੀ ਮੈਨੂੰ ਲੱਗਦਾ ਭਾਈ, ਉਹ ਭੱਜ ਲਈ ਘਰੇ, ਘਰੇ ਤਾਂ ਵੜ ਗਈ, ਮਗਰ ਇਹ ਵੜ ਗਿਆ, ਨਾਲ ਹੀ ਮੈਂ ਵੜ ਗਿਆ।
ਉਹਦੇ ਮੇਰੇ ਡੈਡੀ ਨੇ ਲੜਾਈ ਨਹੀਂ ਛੱਡਦਾ ਨਹੀਂ ਸੀ ਉਹਨੂੰ।
ਕਹਿੰਦਾ ਕੁਛ ਨਹੀਂ।
ਊਂ ਵੀ ਪਿੱਛੇ
ਹਾਂ, ਪਿੱਛੇ ਪੈਂਦਾ। ਲਓ ਵੀ ਆ ਗਏ ਆਪਾਂ ਦੂਜੇ ਖੇਤ। ਇੱਥੇ ਆਪਣੇ 2.5 ਕਿੱਲਿਆਂ ਦਾ ਕੱਦੂ ਕਰਿਆ ਪਿਆ, ਵਿੱਚ ਹੀ ਪੌਦ ਹੈ। ਤਾਂ ਦੇਖੋ ਤੁਸੀਂ, ਪਾਣੀ ਜਲਥਲ ਹੋਇਆ ਪਿਆ। ਪਹਿਲਾਂ ਐਂ ਵੀ ਰਮਿਆ ਨਹੀਂ ਹੈਗਾ, ਤਾਂ ਰਮ ਤਾਂ ਗਿਆ। ਆ ਗਿਆ ਕੋਠਾ, ਆਪਣੀ ਡੇਕ ਲੱਗੀ ਵੀ ਹੈ। ਆਓ।
ਨੈਣਾ ਦੇਵੀ ਵਾਲਾ Vlog ਬਣਿਆ ਪਿਆ। ਲਾ ਕੇ ਜੀਰੀ ਜੀ ਨੈਣਾ ਦੇਵੀ ਨੂੰ ਚਾਚਾ ਦਾ ਪਤਾ।
ਤਾਇਆ ਬੈਠਾ ਹੈ।
ਚਾਹ ਪੀਂਦਾ ਹੈ।
ਮੌਨਸੂਨ ਦੇ ਵਿੱਚ ਚਾਹ ਪੀ ਰਿਹਾ ਤਾਇਆ, ਮੌਨਸੂਨ ਦੇ ਵਿੱਚ।
ਮੌਨਸੂਨ ਆ।
ਹੈ।
ਆ ਗਈ ਮੌਨਸੂਨ।
ਮੌਨਸੂਨ ਦੇ ਵਿੱਚ ਚਾਹ ਪੀਣ ਦਾ ਕਹਿੰਦਾ ਨਜ਼ਾਰਾ ਹੀ ਵੱਖਰਾ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਗੰਨਿਆਂ ਦੇ ਕੋਲੇ, ਇੱਖ ਦੇ ਕੋਲੇ, ਆਲੇ ਦੁਆਲੇ ਪਾਣੀ ਪਾਣੀ ਫਿਰਦਾ ਹੈ। ਮੋਟਰ ਬੰਦ ਕਰ ਦੇ ਓਏ ਤਾਇਆ। ਚੱਲ ਤਾਇਆ, ਜਦੋਂ ਜੀ ਕਰਦਾ ਵੀ ਚਾਹ ਪੀ ਚੱਲ।
ਚਾਹ ਪੀ ਚੱਲ।
ਅੱਗੇ
4 ਵਜੇ ਤੋਂ ਬਾਅਦ ਫਿਰ ਦੂਜੀ ਚਾਹ ਚੱਲ ਜੂਗੀ।
ਅੱਗੇ ਜੀ ਕਰਦਾ ਸੀ।
ਲੈ, ਅੱਗੇ ਤਾਂ ਭੈਣ ਦੀ ਦੂਜੀ ਵਾਰੇ ਆਉਂਦੀ ਸੀ।
ਇਹੋ ਜਿਹੇ ਥਾਵੇਂ ਬੈਠ ਨਹੀਂ ਸਕਦੇ ਜਿਵੇਂ ਆਪਾਂ ਹੁਣ ਬੈਠੇ ਆ, ਦਰਖਤਾਂ ਥੱਲੇ ਭੱਜਦੇ। ਤਾਂ ਹੁਣ ਆਪਾਂ ਗੋਹਾ ਲਾ ਕੇ ਬਈ ਪਾ ਕੇ ਚਾਰ ਕੇਰਾਂ ਚਾਰ ਘਰੇ ਵਗ ਜੇ ਆਪਣਾ। ਆ ਤੇ ਹੁਣ ਪੂਰੀ ਅੱਚ ਵੀ ਕਰਦਾ ਇਹ। ਜੈਕੀ, ਕੀ ਕਰਦਾ ਉਹ ਤਾਂ? ਆਦੇ ਨੂੰ ਐ ਵੀ ਮੈਨੂੰ ਛੱਡੇ, ਮੈਂ ਭੱਜਾਂ, ਜਿਵੇਂ ਅੱਗੇ ਰੋਜ਼ ਭੱਜਦਾ, ਗੇੜੇ ਗੂੜੇ ਦਿੰਦਾ ਹੈ ਤੇ ਹੱਫ ਕੇ ਖੜਦਾ। ਅੱਜ ਇਹਨੂੰ ਕੱਢ ਨਹੀਂ, ਕਿਉਂ ਜੇ ਲਿਬੜ ਗਿਆ ਫਿਰ ਘਰੇ ਸਾਰੇ ਮੰਜੇ ਮੁੰਜੇ ਲਬੇੜ ਦਿੰਦਾ ਇਹ, ਮੰਜੇ, ਕੱਪੜੇ, ਬੈੱਡ ਬੁੱਡ ਸਭ ਲਬੇੜ ਦਿੰਦਾ ਪਤੰਦਰ। ਕੀ ਖਾਣਾ ਜੈਕ? ਜੈਕੀ ਓਏ, ਕੀ ਆ? ਤੁਸੀਂ ਦੇਖ ਰਹੇ ਹੋ ਵੀ ਆਹ ਇੱਕ ਆਪਣੇ ਉਹ ਲੱਗਾ ਹੋਇਆ ਮੀਲ ਜਿਹਾ, ਘਾਹ ਲੱਗਿਆ ਹੋਇਆ, ਇੱਕ ਉਹ ਲੱਗਿਆ ਹੋਇਆ ਤੇ ਘਾਹ ਲੱਗਿਆ ਹੋਇਆ। ਉਹ ਮੀਲ ਤੋਂ ਲੈ ਕੇ ਆਹ ਮੀਲ ਤੱਕ ਇਹਦੇ ਥੱਲੋਂ ਦੀ ਕੱਚਾ ਤੇਲ ਜਾਂਦਾ ਬਠਿੰਡੇ ਨੂੰ। ਜੀ ਦੋਸਤੋ, ਅੱਜ ਦਾ Vlog ਆਪਣਾ ਇੱਥੇ ਤੱਕ ਦੀ। ਵੀਡੀਓ ਵਧੀਆ ਲੱਗੀ, ਲਾਈਕ ਕਰ, ਸ਼ੇਅਰ ਕਰ ਦਿਓ, ਜੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਨੂੰ ਤਾਂ ਲਾਸਟ ਤੱਕ ਦੇਖਿਆ ਕਰੋ। ਨਵੇਂ ਦਿਨ ਦੀ ਸ਼ੁਰੂਆਤ ਦੇ ਨਾਲ, ਨਵੇਂ ਦਿਨ ਦੀ ਸ਼ੁਰੂਆਤ ਨਵੇਂ Vlog ਨਾਲ ਕਰਾਂਗੇ। So okay, bye, take care.